ਮੈਂ ਇਸ਼ਨਾਨ ਨਹੀਂ ਕਰਨਾ। ਕਈ ਕਈ ਦਿਨ ਵੰਡੇ ਹੋਏ ਨੇ, ਮੈਨੂੰ ਤੇ ਇਹ ਗੱਲ ਦਾ ਯਾਦ ਨਹੀਂ ਪੂਰਾ, ਪਰ ਕਈ ਦਿਨ ਵੰਡੇ ਹੋਏ ਨੇ ਵੀ ਅੱਜ ਲੋਹਾ ਨਹੀਂ ਖਰੀਦਣਾ, ਅੱਜ ਸੋਨਾ ਨਹੀਂ ਖਰੀਦਣਾ, ਅੱਜ ਕੱਪੜਾ ਨਹੀਂ ਖਰੀਦਣਾ, ਅੱਜ ਇੱਧਰਲੇ ਪਾਸੇ ਨੂੰ ਯਾਤਰਾ ਨਹੀਂ ਕਰਨੀ। ਉਹ ਜਿਵੇਂ ਉਲਝਾਇਆ ਹੋਇਆ, ਆਪਾਂ ਅਗਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਗੱਲਾਂ ਵਿਚਾਰਨ ਦੀ। ਪਰ ਸਾਹਿਬ ਕਹਿੰਦੇ ਮੰਗਲਵਾਰ ਤੇਰਾ ਬਤੀਤ ਕੀਤਾ ਹੋਇਆ ਸੱਜਣਾ ਸਫਲਾ ਹੋ ਜਾਣਾ ਹੈ। ਉਹਨੇ ਕੇਵਲ ਗੁਜ਼ਰਨਾ ਹੀ ਨਹੀਂ, ਉਹਨੇ ਸਫਲ ਹੋ ਜਾਣਾ ਹੈ, ਗੁਰੂ ਦੇ ਨੇੜੇ ਤੈਨੂੰ ਕਰ ਦੇਣਾ ਹੈ। ਜੇ ਕਿਤੇ ਮੰਗਲਵਾਰ ਦੀ ਮਹਾਨਤਾ ਨੂੰ ਸਮਝ ਕੇ ਅਸੀਂ ਆਪਣੇ ਜੀਵਨ ਵਿੱਚ ਇਸ ਗੱਲ ਨੂੰ ਧਾਰਨ ਕਰੀਏ। ਲੋਕ ਕਹਿੰਦੇ ਨੇ ਮੰਗਲਵਾਰ ਮਾੜਾ ਹੈ, ਪਰ ਤੇਰੇ ਲਈ ਮੰਗਲਵਾਰ ਚੰਗਾ ਹੋ ਜਾਣਾ ਹੈ। ਇੰਨੀ ਬੇਨਤੀ ਕਬੂਲ ਕਰ ਲੈਣਾ। ਆਉਣ ਵਾਲੇ ਦਿਨਾਂ 'ਚ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਵਾਜ਼ ਮਾਰਨੀ ਹੈ। ਆਪਾਂ ਸਭ ਦੀਆਂ ਆਵਾਜ਼ਾਂ ਸੁਣ ਲੈਂਦੇ ਹਾਂ, ਕਿਤੇ ਗੁਰੂ ਦੀ ਆਵਾਜ਼ ਨੂੰ ਵੀ ਸੁਣ ਲਈਏ ਤੇ ਸਤਿਗੁਰ ਦੇ ਚਰਨਾਂ ਵਿੱਚ ਜੁੜ ਜਾਈਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਫਿਰ ਸਾਡਾ ਜੀਵਨ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਨਾ ਛੁਡਾਉਂਦੇ ਹੋਏ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।